ਸਵੇਰੇ ਨਾ ਕੰਮ ਤੇ ਜਾਣ ਤੋਂ ਪਹਿਲੇ ਨਾ Baba Deep Singh Ji ਮਹਾਰਾਜ ਜੀ ਦੇ ਅੱਗੇ ਅਰਦਾਸ ਕਰਕੇ ਜਾਈਦੀ ਹੈ, ਕਿਉਂਕਿ ਹੁਣ ਜਦੋਂ ਆਪਾਂ ਘਰੋਂ ਬਾਹਰ ਨਿਕਲਣਾ ਨਾ, ਤੇ ਸਭ ਤੋਂ ਵੱਡਾ ਡਰ ਪਤਾ ਕੀ ਹੁੰਦਾ ਜੇ? ਕਿ ਪਤਾ ਨਹੀਂ ਕਿੱਦਾਂ ਹੋਏਗਾ, ਕਿੱਦਾਂ ਦੇ ਬੰਦੇ ਮਿਲਣਗੇ, ਕੋਈ ਮੇਰੇ ਨਾਲ ਗਲਤ ਨਾ ਕਰ ਜੇ ਕੁਛ, ਮੇਰੇ ਨਾਲ ਬਾਹਰ ਜਾ ਕੇ ਕੁਛ ਮਾੜਾ ਨਾ ਹੋ ਜੇ। ਸੋ ਇਸ ਕਰਕੇ ਜਦੋਂ ਵੀ ਆਪਾਂ ਘਰੋਂ ਨਿਕਲਣਾ ਨਾ, ਇਹ ਡਰ ਨੂੰ ਖਤਮ ਕਰਨ ਦਾ ਤਰੀਕਾ ਇਹੋ ਹੀ ਜਿਹਾ ਵਧੀਆ ਕਿ ਘਰ ਤੋਂ ਨਿਕਲਣ ਤੋਂ ਪਹਿਲੇ ਹੀ ਅਰਦਾਸ ਕਰ ਲਈ Baba Deep Singh Ji ਅੱਗੇ ਕਿ ਬਾਬਾ ਜੀ, ਮੈਂ ਇਸ ਕਾਰਜ ਵਾਸਤੇ ਚੱਲਾ ਜੇ ਤੇ ਤੁਸੀਂ ਮੇਰੇ ਨਾਲ ਹੀ ਚੱਲਿਓ, ਤੁਸੀਂ ਮੇਰੀ ਬਾਂਹ ਫੜ ਕੇ ਰੱਖਣਾ, ਮੈਨੂੰ ਇਕੱਲਾ ਨਾ ਛੱਡਣਾ। ਜਦੋਂ ਵੀ ਤੁਸੀਂ ਕਿਤੇ ਵੀ ਜਾਣਾ ਨਾ, ਕੋਈ ਵੀ ਜ਼ਰੂਰੀ ਕੰਮ ਕਰਨ ਜਾਣਾ, ਤੇ ਇਹੋ ਹੀ ਕਹਿਣਾ ਮਾਲਕ ਨੂੰ ਕਿ ਮਾਲਕਾ, ਮੈਂ ਤਾਂ ਤੁਹਾਡੇ ਨਾਲ ਹੀ ਜਾਣਾ ਜੇ, ਇਹ ਹੁਣ ਜਿਹੜੇ ਵੀ ਕੰਮ ਤੇ ਮੈਂ ਚੱਲਣਾ ਤੁਸੀਂ ਪੂਰਾ ਕਰਾਉਣਾ। ਆਪਣੇ ਆਪ ਤੇ ਨਹੀਂ ਘਮੰਡ ਕਰਕੇ ਕਰਨਾ ਕਿ ਮੈਂ ਕਰਾਂਗਾ, ਮੈਂ ਇੱਦਾਂ ਕਰਾਂਗਾ, ਨਾ, ਤੁਸੀਂ ਤਾਂ ਇਹੋ ਹੀ ਕਹਿਣਾ ਕਿ ਮੈਂ ਤਾਂ ਕੁਛ ਵੀ ਨਹੀਂ ਕਰਨਾ, ਮੇਰੇ ਮਾਲਕ ਨੇ ਕਰਾਉਣਾ, ਮੇਰੇ ਮਾਲਕ ਨੇ ਜ਼ਿਆਦਾ ਵਧੀਆ ਸੋਚਿਆ ਮੇਰੇ ਬਾਰੇ। ਮੈਂ ਨਹੀਂ ਮੰਨਦਾ ਕਿਸਮਤ ਮੁਕੱਦਰਾਂ ਨੂੰ, ਮੇਰੇ ਮਾਲਕ ਦੇ ਹੱਥ ਹੀ ਹੈ ਸਭ ਕੁਛ। ਜਦੋਂ ਤੁਹਾਡੇ ਦਿਲ ਨੂੰ ਭਰੋਸਾ ਹੋ ਜਾਏਗਾ ਨਾ ਕਿ ਮੇਰਾ ਗੁਰੂ ਤਾਂ ਮੇਰੇ ਨਾਲ ਹੀ ਹੈ, ਤਾਂ ਵੇਖਣਾ ਤੁਹਾਡਾ ਦਿਨ ਕਿੱਡਾ ਵਧੀਆ ਨਿਕਲਦਾ।